ਜੰਡਿਆਲਾ ਗੁਰੂ ਦੇ ਦਾਣਾ ਮੰਡੀ ਦੇ ਸਾਹਮਣੇ ਅੰਮ੍ਰਿਤਸਰ ਵੱਲ ਨੂੰ ਆ ਰਹੀ ਜਲੰਧਰ ਦੀ ਸਵਾਰੀਆਂ ਨਾਲ ਭਰੀ ਹੋਈ ਬੱਸ ਦੀ ਅੱਗੇ ਜਾ ਰਹੇ ਤੂੜੀ ਵਾਲੇ ਟਰੱਕ ਦੀ ਅਚਾਨਕ ਬ੍ਰੇਕ ਲਾਉਣ ਕਰਕੇ ਟੱਕਰ ਹੋਣ ਨਾਲ ਬੱਸ ਵਿੱਚ ਸਫ਼ਰ ਕਰ ਰਹੀਆਂ 20 ਸਵਾਰੀਆਂ ਜ਼ਖਮੀ ਹੋ ਗਈਆਂ, ਜਿਨ੍ਹਾਂ ਨੂੰ ਇਲਾਜ ਲਈ ਨਜ਼ਦੀਕੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਦੱਸਿਆ ਜਾ ਰਿਹਾ ਹੈ ਕਿ ਜਿਸ ਟਰੱਕ ਨਾਲ ਇਹ ਹਾਦਸਾ ਵਾਪਰਿਆ, ਉਹ ਟਰੱਕ ਮੌਕੇ ਦਾ ਫਾਇਦਾ ਉਠਾਉਂਦਾ ਹੋਇਆ ਮੌਕੇ ਤੋਂ ਟੱਕਰ ਮਾਰ ਕੇ ਫਰਾਰ ਹੋ ਗਿਆ। ਉੱਥੇ ਹੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਟ੍ਰੈਫਿਕ ਨੂੰ ਬਹਾਲ ਕਰਵਾਉਂਦੇ ਹੋਏ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਜੰਡਿਆਲਾ ਗੁਰੂ ਤੋਂ ਪਰਮਜੀਤ ਸਿੰਘ ਦੀ ਰਿਪੋਰਟ।
ਕਿੱਥੋਂ ਆ ਰਹੇ ਹੋ ਤੁਸੀਂ?
ਅਸੀਂ ਸ਼ਹੀਦਾਂ ਸਾਹਿਬ ਤੋਂ ਚੁਪਹਿਰਾ ਕੱਟ ਕੇ ਆ ਰਹੇ ਸੀਗੇ ਤੇ 10 ਕੁ ਦਾ ਟਾਈਮ ਸੀ ਤੇ ਅਸੀਂ ਬੈਠੇ ਸੀਗੇ ਤੇ ਪਤਾ ਨਹੀਂ ਸ਼ਾਇਦ ਗੱਡੀ ਆ ਗਈ ਜਾਂ ਟਰੱਕ ਕੁਛ ਆ ਗਿਆ, ਇੱਕਦਮ ਬ੍ਰੇਕ ਮਾਰੀ, ਸਾਰੀਆਂ ਸਵਾਰੀਆਂ ਖਿੱਲਰ ਗਈਆਂ ਬੱਸ 'ਚ।
ਅੱਛਾ ਜੀ। ਤੇ ਜਾਣਾ ਕਿੱਥੇ ਸੀ ਤੁਸੀਂ?
ਜਲੰਧਰ।
ਜਲੰਧਰ ਜਾਣਾ।
ਹਾਂਜੀ।
ਕਿੰਨੇ ਵਜੇ ਦੀ ਗੱਲ ਹੈਗੀ ਹੈ?
10 ਵਜੇ ਦੀ ਗੱਲ ਆ।
10 ਵਜੇ।
ਹਾਂਜੀ।
ਠੀਕ।
ਕਿੰਨੇ ਕੁ ਲੋਕੀ ਜ਼ਖਮੀ ਹੋਏ ਜੀ?
ਹੋ ਗਿਆ, ਕਾਫੀ ਲੋਕੀ ਜ਼ਖਮੀ ਹੋ ਗਏ।
35 ਸਵਾਰੀਆਂ ਸੀ ਵਿੱਚ, ਤਕਰੀਬਨ 25 ਕੁ ਜਣੇ ਹੋ ਗਏ ਜੀ।
ਤੇ ਹਾਂ, 20 ਕੁ ਜਣੇ ਹੋਣੇ ਆ ਜ਼ਖਮੀ।
ਕੋਈ ਗੰਭੀਰ ਜ਼ਖਮੀ ਵੀ ਹੋਇਆ ਜਿਵੇਂ?
ਹਾਂਜੀ, ਥੋੜੇ ਕੁ ਵਿੱਚ ਗੰਭੀਰ ਵੀ ਹੋਏ ਆ।
ਠੀਕ ਹੈ।
ਥੋੜੇ ਕਿੱਦਾਂ ਦੇ ਵੀ ਜਿਹਨਾਂ ਨੂੰ ਨਹੀਂ ਵੀ ਲੱਗੀਆਂ ਸੱਟਾਂ।
ਠੀਕ ਠੀਕ।
ਹਾਂਜੀ।
ਅਸੀਂ ਬੱਸ 'ਚ ਜਾ ਰਹੇ ਸੀ ਤੇ ਬੱਸ ਦਾ ਐਕਸੀਡੈਂਟ ਹੋ ਗਿਆ। ਅੱਗੇ ਟਰੱਕ ਸੀ ਤੇ ਪਿੱਛੇ ਕਾਰ ਵਾਲੇ ਨੇ ਇੱਕਦਮ ਬ੍ਰੇਕ ਮਾਰੀ ਤੇ ਡਰਾਈਵਰ ਨੇ ਵੀ ਬ੍ਰੇਕ ਮਾਰੀ ਤੇ ਸਾਰੇ ਇੱਕਦਮ ਅੱਗੇ ਨਾਲ ਐਕਸੀਡੈਂਟ ਹੋ ਗਿਆ ਉਹਦੇ ਨਾਲ।
ਕਿੰਨੇ ਕੁ ਵਜੇ ਦੀ ਗੱਲ ਜੀ?
ਇਹ 10:30 ਵਜੇ ਦੀ ਗੱਲ ਹੈ।
ਤੁਸੀਂ ਕਿੱਥੇ ਜਾਣਾ ਜੀ?
ਅਸੀਂ ਲੁਧਿਆਣੇ ਜਾਣਾ ਸੀ।
ਲੁਧਿਆਣੇ ਜਾਣਾ। ਕਿੰਨੇ ਮੈਂਬਰ ਸੀ ਤੁਹਾਡੇ ਨਾਲ?
ਸਾਡੇ ਨਾਲ ਤੇ ਤਿੰਨ ਮੈਂਬਰ ਸੀ, ਛੋਟੀ ਗੁੜੀਆ ਸੀ ਤੇ ਮਦਰ।
ਕਿੱਥੋਂ ਆ ਰਹੇ ਹੋ?
ਅਸੀਂ ਅੰਮ੍ਰਿਤਸਰੋਂ ਆ ਰਹੇ ਸੀ।
ਕਿੰਨੇ ਕੁ ਲੋਕਾਂ ਨੂੰ ਸੱਟਾਂ ਲੱਗੀਆਂ?
30-35 ਜਣਾਂ ਨੂੰ ਸੱਟਾਂ ਵੱਜੀਆਂ ਵਾ।
ਗੰਭੀਰ ਕਿ ਮਾਮੂਲੀ?
ਗੰਭੀਰ ਗੰਭੀਰ ਸੱਟਾਂ ਵੱਜੀਆਂ। ਮੇਰੇ ਵੀ ਸਟਿਚਸ ਆਏ ਆ, ਹੋਰ ਵੀ ਸਟਿਚਸ ਆਏ ਆ ਸਭ ਦੇ।
ਅੱਛਾ ਅੱਛਾ। ਚਲੋ। ਕੀ ਗੱਲਬਾਤ ਹੋਈ ਅੱਜ?
ਇਹ ਤੂੜੀ ਵਾਲਾ ਕੋਪੀ, ਉਹਨੇ ਗਾੜੀ ਬ੍ਰੇਕ ਦੇਤੀ।
ਕਿੱਥੋਂ ਆਉਣ ਡਈ ਬੱਸ? ਤੇ ਜਾਣਾ ਕਿੱਥੇ ਸੀ?
ਅੰਮ੍ਰਿਤਸਰੋਂ ਜਾਣੀ ਜਲੰਧਰ, ਜਲੰਧਰ ਨੂੰ।
ਤੇ ਕਿੰਨੇ ਕੁ ਵਜੇ ਦੀ ਗੱਲ ਹੈ?
ਇਹ 10 ਵਜੇ ਦੀ ਗੱਲ ਹੈ।
ਤੇ ਮਤਲਬ ਹੋਇਆ ਕੀ, ਇੱਕਦਮ ਤੂੜੀ ਵਾਲਾ ਟਰੱਕ ਅੱਗੇ ਆ ਗਿਆ?
ਤੂੜੀ ਵਾਲੇ ਕਾਪੜੇ ਕੋਪੜੇ ਬ੍ਰੇਕ ਮਾਰਤੀ ਗਾੜੀ। ਮੈਂ ਤੂੜੀ ਵਾਲੇ ਖਲੋਤਾ ਹੀ ਨਹੀਂ ਤੇ ਉਹ ਖਲੋਤਾ ਨੂੰ ਸਵਾਰੀ ਸਵਾਰੀਆਂ ਵਿੱਚ ਨਿਕਲਦੇ ਨਿਕਲਦੇ।
ਅੱਛਾ। ਕਿੰਨੀਆਂ ਸਵਾਰੀਆਂ ਸੀ ਵਿੱਚ?
ਸਵਾਰੀਆਂ ਹੋਣੀਆਂ ਕਿੰਨੀਆਂ ਨਾਲੇ ਸਵਾਰੀਆਂ ਸਾਰੇ 30 35 ਹੋਣੀਆਂ।
35। ਕਿੰਨੀਆਂ ਸਵਾਰੀਆਂ ਨੂੰ ਸੱਟਾਂ ਲੱਗੀਆਂ ਵਿੱਚ? 20 ਕੁ ਜਣੇ ਲੱਗੇ?
ਆ ਇੰਨੇ ਕੁ ਹੋਣੀਆਂ 20 ਜਾਣੇ।
ਠੀਕ।
ਕੋਈ ਗੰਭੀਰ ਜ਼ਖਮੀ ਤੇ ਨਹੀਂ ਆਇਆ ਜੀ?
ਨਹੀਂ, ਜ਼ਿਆਦਾ ਨਹੀਂ ਹੈ, ਇਹ ਬੱਲਾਂ ਬੱਲਾਂ ਤੇ ਮੂੰਹ ਮਾਰਦੇ ਹੀ ਆ।
ਇਹ ਹਰਦਿਆਲ ਸਿੰਘ।
ਅੱਛਾ, ਕੀ ਅੱਜ ਆ ਬੱਸ ਐਕਸੀਡੈਂਟ ਹੋਇਆ, ਇਹਦੇ ਵਿੱਚ ਦੱਸੋ ਕੀ ਗੱਲਬਾਤ ਹੋਈ?
ਇਹ ਟਰੱਕ ਦੇ ਮਗਰ ਵੱਜ ਮਾਰੀ ਹੈ, ਵੱਜ ਗਈ ਆ ਤੇ ਸਵਾਰੀਆਂ ਨੂੰ ਸੱਟਾਂ ਸੁੱਟਾਂ ਲੱਗੀਆਂ।
ਅੱਛਾ ਜੀ।
ਵੇਖਦੇ ਆ ਜੋ ਬਣਦੀ ਕਾਰਵਾਈ ਡਰਾਈਵਰ ਦੇ ਹਿਸਾਬ।
ਕਿੰਨੀਆਂ ਕੁ ਸਵਾਰੀਆਂ ਨੂੰ ਸੱਟਾਂ ਲੱਗੀਆਂ ਜੀ?
ਹਾਂਜੀ, ਬਸ ਅਸੀਂ ਆਏ ਹਾਂ, ਹੁਣ ਜਾ ਕੇ ਵੇਖਦੇ ਹਾਂ ਸਾਰਾ ਜੋ ਹਿਸਾਬ ਜੋ ਉਹਦਾ ਰਿਜ਼ਲਟ ਆਉਣਗੇ, ਉਸ ਹਿਸਾਬ ਤੇ ਕਾਰਵਾਈ ਹੋ ਜਾਊਗੀ।
ਕਿੰਨੀਆਂ ਕੁ? ਠੀਕ ਹੈ। ਠੀਕ ਹੈ।
ਹਾਂਜੀ।